ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਇੱਕ ਤਾਂ ਰੇਹੜੀ ਦਾ ਕੰਮ ਸ਼ੁਰੂ ਕਰ ਲਿਆ ਜੀ। ਇੱਧਰ ਆਪਣੀਆਂ ਮੋਟਰਸਾਈਕਲਾਂ ਦੀਆਂ ਰੇਹੜੀਆਂ ਬਣੀ ਜਾਂਦੀਆਂ, ਆਪਣੇ ਕੋਲ ਤਿੰਨ ਰੇਹੜੀਆਂ ਸਾਈ ਆ ਜੀ। ਠੀਕ ਹੈ ਜੀ ਮਿੱਤਰੋ, ਇੱਕ ਭੇਜਣੀ ਆਪਾਂ ਚੀਮੇ ਬਣਾ ਕੇ, ਇੱਕ ਭੇਜਣੀ ਆਪਾਂ ਰਾਜੀਏ ਤੇ ਇੱਕ ਰੇਹੜੀ ਹੋਰ ਆ ਗਈ, ਉਹਦਾ ਆਪਾਂ ਨੂੰ ਪਤਾ ਨਹੀਂ ਕਿੱਥੇ ਭੇਜਣੀ ਹੈਗੀ। ਤੇ ਬਾਕੀ ਇੱਕ ਬੰਦਾ ਆਪਣਾ ਜੇ ਬਾਹਰ ਗਿਆ ਹੋਇਆ ਹੈਗਾ। ਉਹਦਾ ਬੰਦਾ ਵਾਲਾ ਹੀ ਖਰਾਬ ਆ ਨਾ। ਹਾਂ, ਸੋਲਾਂ ਗਏ ਚਾਦਰ ਲਾ ਦਾਂਗਾ। ਤੇ ਜੀ ਬਾਕੀ ਆਪਣੇ ਕੋਲੇ ਟਰੈਲੀ ਆਈ ਹੈਗੀ ਤੇ ਇਹ ਚੱਲਦੀ ਪਹਿਲਾਂ ਗੰਢਾਂ ਤੇ ਪਰਾਲੀ ਵਾਲੀਆਂ ਤੇ, ਇਹਦੀ ਮਾੜੀ ਮੋਟੀ ਰਿਪੇਅਰ ਹੋਈ ਜਾਂਦੀ ਹੈਗੀ। ਦਸ ਇੰਚੀ ਚਾਸੀ ਹੈ ਇਹਦੀ ਜੁੜੀ ਹੋਈ ਗਾਡਰਾਂ ਦੀ, ਇਹ ਤੇੜਾਂ ਖਾ ਕੇ ਭਰੀ ਜਾਂਦਾ ਮਿਸਤਰੀ। ਟਰੈਕਟਰ ਅੱਠ ਸੌ ਪਚਵੰਜਾ ਚੱਲ। ਲਓ ਜੀ ਮਿੱਤਰੋ, ਕਾਲਾ ਰੰਗ ਹੋ ਰਿਹਾ ਟਰਾਲੀ ਦੇ ਨੀਚੇ, ਗੰਨ ਦਾ ਕਾਲਾ ਰੰਗ ਹੋ ਰਿਹਾ ਹੈਗਾ। ਥੱਲੋਂ ਇਹ ਟਰਾਲੀ ਸਾਰੀ ਗਲ ਗਈ ਸੀਗੀ ਤੇ ਤਾਂ ਕਰਕੇ ਤੇ ਰੰਗ ਮਾਰ ਰਹੇ ਆਪਾਂ। ਤੇ ਬਾਈ ਦੀ ਚੋਇਸ ਸੀ ਵੀ ਇਹ ਤੇ ਰੰਗ ਕਰ ਦੋ। ਦੇਖੋ ਜੀ ਕਾਲੀ ਕਾਲੀ ਹੋ ਗਈ ਜਮਾਂ। ਤੇਰਾ ਕਾ ਧਰਿਆ ਪੰਜਾ। ਲਾਈਟ ਵਗ ਗਈ। ਲਓ ਜੀ ਅੱਜ ਆਪਾਂ ਆਏ ਆ ਗੇਟ ਫਿੱਟ ਕਰਨ, ਪੰਦਰਾਂ ਫੁੱਟ ਚੌੜਾ ਇਹ। ਇੱਕ ਤਾਂ ਕਰਤਾ, ਇੱਕ ਕਰੀ ਜਾਂਦੇ ਹੈਗੇ। ਹੁਣ ਲਾਈਟ ਵਗ ਗਈ ਆਪਣੀ। ਲਓ ਜੀ ਚੋਬਰੋ ਕਰਤਾ ਗੇਟ ਫਿੱਟ ਆਪਾਂ ਨੇ, ਇਹ ਵੀ ਹੋ ਗਿਆ ਤੇ ਆ ਵੀ ਹੋ ਗਿਆ। ਜਾਂਦਾ ਨਾ ਆਪਦੇ ਆਪ। ਇਹਦੇ ਵੱਲ ਲਵਾ ਦੀ ਮੈਂ ਇੱਥੇ ਚੰਗਾ ਕਰ ਲਾ, ਜਾਂ ਇੱਟਾਂ ਊਂ ਦੱਬ ਦੇ ਮਾੜੀ ਜਿਹੀਆਂ ਇੱਥੇ ਕਨੇ ਆ ਉਰੇ ਗਾਹਾਂ ਜਾਣ ਤੋਂ ਇੱਥੇ ਇੱਥੇ ਇੱਟਾਂ ਦੱਬੇ ਦੋ ਜਲ ਜਾਂ ਕੋਈ ਚੀਜ਼ ਲੱਕੜ ਦੀ ਚੀਜ਼ ਦੱਬ ਦੇ।
ਇੱਟੀ ਲਵਾ ਦੇ, ਇੱਟੀ ਲਵਾ ਦੇ।
ਹੈਂ ਹਾਂ, ਇੱਟ ਦਬਾ ਦੇ। ਕਈ ਵਾਰ ਨਾ ਹਨੇਰੀ ਨੂਰੀ ਆ ਗਈ, ਗਾਹਾਂ ਵਗ ਗਿਆ, ਐਂਗਲ ਮਿੰਗੀ ਹੋ ਜਾਣਗੀਆਂ।
ਮੈਂ ਇੱਟ ਲਵਾ ਦੇ।
ਹੂੰ ਲਓ ਜੀ ਮਿੱਤਰੋ, ਤੇ ਇੱਕ ਤਾਂ ਅੱਜ ਆਪਾਂ ਬਣਾਈ ਜਾਂਦੇ ਹੈਗੇ ਆਹ ਵਾਲਾ ਫਰੇਮ ਫਾਈਬਰ ਦਾ ਜੀ। ਇੱਧਰ ਮੁੰਡਾ ਜੋੜੀ ਜਾਂਦਾ ਰੇਹੜੀਆਂ, ਇਹ ਰੇਹੜੀ ਬਣਾ ਕੇ ਭੇਜੂਗਾ ਰਾਜੀਏ। ਤੇ ਜਿਹੜੀ ਸਾਹਮਣੇ ਬਣੀ ਜਾਂਦੀ ਹੈਗੀ, ਇਹ ਜਾਊਗੀ ਚੀਮੇ। ਇਹ ਤੇ ਮਾਰਨਾ ਆਪਣੇ ਬਲੈਕ ਰੰਗ, ਇਹ ਮਾਰੂਗਾ ਰੇਹੜੀ ਤੇ ਸੋਨਾਲੀਕਾ ਰੰਗ। ਸਾਹਮਣੇ ਮਿਸਤਰੀ ਆਪਣਾ ਵੱਡਾ ਮੇਜ਼ ਤੇ ਹੋ ਬਣਾਈ ਜਾਂਦਾ ਢੋਲ ਵਾਲੀ ਰੇਹੜੀ। ਇਹ ਤੇ ਕਰਨੇ ਨੇ ਫਿੱਟ ਇਹ ਢੋਲ ਆਹ ਵਾਲੀ ਤੇ। ਬਣੇ ਰਹੋ ਜੀ। ਬਾਕੀ ਅੱਜ ਠੰਡ ਥੋੜੀ ਵੱਧ ਸੀਗੀ, ਧੁੱਪੇ ਲੱਗਦੀ ਆ ਗਈ, ਧੁੱਪੇ ਬਹਿ ਕੇ ਨਜ਼ਾਰਾ ਆਈ ਜਾਂਦਾ ਗਾ ਤੇ ਸਾਹਮਣੇ ਠੰਡ ਲੱਗਦੀ ਹੈਗੀ। ਕੋਟ ਕਾਟ ਆਪਣੇ ਲਾ ਕੇ ਧਰੇ ਹੋਏ ਸਾਰੇ ਮੁੰਡੇ ਪੂਰੇ ਗਰਮ ਹੋ ਗਏ। ਇੱਕ ਆਪਾਂ ਜਾਂ ਇਹ ਲਾਉਣੀ ਆ ਹੁੱਕ ਹੀਰੋ ਹੋਂਡੇ ਨਾਲ ਦੇ, ਇਹਦੇ ਪਿੱਛੇ ਰੇਹੜੀ ਪੈਂਦੀ ਕਰਨੀ ਆਪਾਂ ਨੇ। ਲਓ ਜੀ, ਕਹਿੰਦਾ ਮੁੰਡਾ ਬੰਗੇ ਬਣਾਈ ਜਾਂਦਾ ਆ, ਬੰਗੇ ਰੇਹੜੀ ਵਾਲੇ। ਦੇਖ ਪੂਰੀ ਬਰੀਕੀ ਪਿਆ ਖੜਾ ਗਾ, ਵੈਲਡ ਕਰੀ ਜਾਂਦਾ ਕੱਲੀ ਕੱਲੀ ਐਂਗਲ।
ਸਬਜ਼ੀ ਲੈ ਜੀਏ।
ਤੇ ਇੱਧਰੋਂ ਆਇਆ ਗੋਰਾ, ਗੋਰਾ ਆਇਆ ਇੱਧਰ ਗੋਰਾ ਸਾਡਾ।
ਟਰਾਲੀ ਦਿਖਾ ਗਲੀਜ ਕਰਨ।
ਕੀ ਕਰਨਾ ਆਇਆ ਬਾਈ? ਇੰਗਲਿਸ਼ ਕਰਨੀ ਆ। ਹਿੱਸਾ ਦਲਜੀਤ ਵਾਲਾ ਨਹੀਂ ਲੱਗਿਆ ਇਹਦੇ, ਐਡੇ ਐਡੇ ਬਹਿਰੀਆਂ ਨੇ ਹਿੱਸੇ।
ਕੀ? ਹਾਂ, ਤਾਂ ਦੁਬਾਰੇ ਲਵਾਤਾ ਨਵਾਂ ਹਿੱਸਾ।
ਹਾਂ, ਹਜੇ ਕੀ ਲੋੜ ਆ, ਕੱਲ ਤਾਂ ਕਰਿਆ ਏ।
ਕਿ ਕਦੋਂ ਕਰੀ ਇਹ? ਆਹ ਕਦੋਂ ਕਰੀ ਹੈ?
ਕਰੀ ਐ, ਨਵੇਂ ਹਿੱਸੇ ਵਾਲੀ ਹੈਗੀ, ਇਹੋ ਜਿਹੀ ਲੋੜ ਨਹੀਂ ਹੈਗੀ।
ਹਾਂ, ਤਾਂ ਲੋੜ ਨਹੀਂ।
ਨਾ।
ਕਦੋਂ ਕਰੀ ਹੈ? ਐਤਕੀ ਕਰਾਇਆ?
ਹਾਂ।
ਕਦੋਂ ਕਰਾਇਆ?
ਲਓ ਜੀ, ਇੱਧਰ ਆ ਟਰੈਕਟਰ ਫਾਰਮ ਟਰੈਕ ਸੱਠ ਦਾ ਪੰਜਾਹ ਦਾ, ਤੇ ਇਹਦਾ ਬਦਲਣਾ ਤੇਲ। ਨੰਬਰ ਦਾ ਬੈਠਾ ਇੱਧਰ, ਇਹਦਾ ਮਿਸਤਰੀ ਤੇਲ ਬਦਲੀ ਜਾਂਦਾ ਹੈਗਾ।
ਪਤਾ ਕਰ ਲਾਂਗੇ। ਛੋਟਾ ਟਰੈਕਟਰ ਤਾਂ ਸਾਨੂੰ ਨਹੀਂ ਭਰਦਾ ਭਰਦਾ ਹੈਗਾ, ਆਹੀ ਜੱਗਦਾ ਬੰਦਾ ਤਾਂ ਅਰਜਨ ਤੋਂ। ਸਿਲੰਡਰ ਨਹੀਂ ਛੋਟਾ ਹੈ।
ਬਾਕੀ ਇਹ ਤੇ ਆਪਾਂ ਕਰਤਾ ਰੰਗ ਕਾਲਾ, ਬਲੈਕ ਰੰਗ ਮਾਰਤਾ, ਤੇ ਫੇਰ ਲਾਵਾਂਗੇ ਤੇ ਆਪਾਂ ਫਾਈਬਰ ਜੀ।
ਦੇਣਾ ਫਰਕ ਪਈ ਹੈ। ਇਹ ਦੋ ਸਿਲੰਡਰਾਂ ਨੇ ਤਾਂ ਗਾ, ਤਿੰਨ ਸਿਲੰਡਰਾਂ ਨੇ ਤਾਂ ਗਾਤੇ ਨਹੀਂ।
ਤੇ ਗੋਰਾ ਗੱਪ ਮਾਰੀ ਜਾਂਦਾ ਦੇਖ,
ਆ ਪੰਜਾਹ ਦਾ ਜੱਗਦਾ ਇਹਦਾ ਅਰਜਨ ਦਾ ਵੀ।
ਕੀ ਗੱਪ ਮਾਰੀ ਜਾਂਦਾ ਗੋਰੇ ਓਏ?
ਆਹ ਟਰਾਲੀ ਟਰੈਕਟਰਾਂ ਨੇ ਚੱਕੀ ਨਹੀਂ ਆ ਪੰਜਾਹ ਤੋਂ ਬਿਨਾਂ ਨਾ ਅਰਜਨ ਤੋਂ।
ਹਾਂ,
ਇਹਦਾ ਸਿਲੰਡਰ ਛੋਟਾ ਹੈ।
ਅੱਛਾ।
ਉਹ ਤਾਂ ਆਪਾਂ ਵੱਡਾ ਕਰਤਾ ਸੀ ਇਹਦਾ ਚੁੱਲ੍ਹਾ ਜਿਹਾ ਤਾਂ ਗੱਲ ਕਰ ਉਦੋਂ ਫਿਰ ਆਹ ਦੁਬਾਰੇ ਪਾਵਾਂਗੇ।
ਕਹਿੰਦੇ ਬੂਟਿਆਂ ਵਾਲੀ ਆਰੀ ਦਸ ਕੈਂਚੀ ਤਿੱਖੀ ਹੋਈ ਜਾਂਦੀ ਹੈ ਜੀ।
ਦੇਖੀ ਦੇਖੀ ਕਿੱਥੇ ਫਿੱਟ ਕਰੇ ਨਾਲ। ਬਾਕੀ ਉਹਨੂੰ ਚਲਾ ਦੇ ਦੇ।
ਥੌੜੀ ਉਹਨਾਂ ਕੀਤਾ ਗੋਰੇ ਨੂੰ,
ਠੀਕ ਹੀ ਆ।
ਬੜੇ ਗੱਪ ਛੱਡਦਾ ਇਹ ਵੀ।
ਉਹਨੂੰ ਲੱਗਣ ਵਾਸਤੇ ਆਏ ਨਹੀਂ ਨਾ ਇੱਕ ਅੱਡ ਲਾ ਉਹਦੇ ਉਹਦੇ ਮੈਂ ਠੰਡੀ ਗੱਲ ਆ। ਹਾਂ, ਉਹ ਵੀ ਇੱਕ ਲਾ ਦੇ ਤੂੰ ਕੀ ਇਹਦਾ।
ਦੁਬਾਰੇ ਦੱਸੀ ਮਾੜਾ ਜਿਹਾ, ਸਮਝਾ ਕੀ ਕਰਨਾਗਾ। ਲਓ ਜੀ ਚੋਬਰੋ, ਬਿੰਦਰ ਬਿੰਦਰ ਫੋਰਮੈਨ ਆ, ਮਸ਼ੀਨ ਦਾ ਫੋਰਮੈਨ ਹੈ।
ਵੀਡੀਓ ਵੀਡੀਓ ਵਾਲੀ ਬਣਾਉਂਦਾ ਯਾਰ।
ਵੀਡੀਓ ਨਾਲ ਹੀ ਕੰਮ ਚੱਲਦਾ ਬਾਈ। ਮਸ਼ੀਨ ਦੇਖੋ ਜੀ, ਕਰੋ ਚੈੱਕ, ਬਹੁਤ ਵਧੀਆ ਮਸ਼ੀਨ ਪਈ ਹੈਗੀ।
ਹੂੰ।
ਦੇਖੋ, ਬਾਬਰਾਂ ਨੇ ਕੁਝ ਵੀ ਨਹੀਂ ਕਰਾਇਆ ਕੰਮ ਜਮਾ।
ਨਟ ਅੱਧੇ ਚਲਾਉਂਦੇ ਨੇ ਗੱਲ ਕਰ।
ਹੂੰ ਐਂਗਲ ਅੱਧੀ ਚੱਲਦੀਆਂ ਨੇ।
ਹੂੰ।
ਉਹ ਉੱਪਰ ਦੇਖੋ, ਇਹ ਆ ਦੇ ਐਂਗਲਾਂ ਵਿੰਗੀਆਂ ਬੁੰਗੀਆਂ ਕਰੀਆਂ ਪਈਆਂ ਨੇ ਨਾ।
ਹੈ।
ਕੰਮ ਕੁੰਮ ਘੱਟ ਹੀ ਕਰਾਉਂਦੇ ਨੇ।
ਸੰਦੀ ਅੱਧੇ ਨੇ ਇਹਦੇ।
ਹੂੰ ਮਿਲੇ ਨਹੀਂ ਗੇ। ਉਹਨੂੰ ਮੈਂ ਕਿਹਾ ਸੀ, ਮੈਂ ਕਾਰੀ ਦੇ ਬੁਰਸ਼ ਮੰਗਾ ਦੀ ਅੱਜ, ਕਹਿੰਦਾ ਅੱਜ ਪੱਕਾ ਕਰ ਦੂੰ ਹੱਲ ਤੁਹਾਡਾ।
ਇਹਦੇ ਬੁਰਸ਼ ਲਿਆਂਦਾ ਸੀ, ਉਹ ਵਧੀਆ ਸੀ ਬੰਤੇ ਤੋਂ। ਇਹਦੇ ਲੈ ਆਉਣਾ ਲੈ ਫਿਰ।
ਹਾਂ ਲੈ।
ਉਹਦਾ ਫਿਰ ਹਲਕੀ ਕਿਹੜੀ ਹੈ?
ਲਓ ਦੇਖ ਕੀ ਕਰ ਰਿਹਾ ਮੁੰਡਾ, ਮੋਬਾਈਲ ਦੇਖ ਰਿਹਾ
ਮੈਂ ਪੈਸੇ ਠੰਡ ਕਰੇ ਨਹੀਂ ਤੈਨੂੰ।
ਹੈਂ। ਕੰਮ ਜਮੀ ਕਰਾਉਂਦਾ ਨਾ ਉਹ
ਆ ਦੇਖ ਲੈ ਕੀ ਹਾਲ ਹੈ।
ਟਾਟਾ ਫੋਰਮੈਨ। ਦੇਖੋ, ਮਸ਼ੀਨ ਦਾ ਪੱਤਰਾ ਜਮਾ ਖਤਮ ਕਰਿਆ ਆਪਾਂ। ਐ ਨਾ ਦੋ ਢਾਈ ਇੰਚ ਹੀ ਰਹਿ ਗਿਆ। ਬੈਲਟ ਐਂ ਟਾਂਕੇ ਲਵਾ ਲਵਾ ਚਲਾਈ ਚਲਾਈ ਜਾਂਦੇ ਨੇ ਬਸ।
ਹੋਰ ਕੀ ਕਰੀਏ?
ਕਲੀ ਚੈਨ ਚੈਨ ਵਧੀਆ ਮਸ਼ੀਨ ਦੀ, ਕਲੀ ਚੈਨ ਚੈਨ ਪੂਰੀ ਵਧੀਆ ਬਸ। ਚੈਨ ਜਮਾ ਨਵੀਂ ਪਈ ਹੈਗੀ, ਬਾਕੀ ਖਤਮ ਆ ਕੰਮ।
ਮਸ਼ੀਨ ਚੈਨ ਸਿਰ ਤੇ ਹੀ ਹੁੰਦੀ ਆ, ਮਸ਼ੀਨ ਚੈਨ ਸਿਰ ਤੇ ਹੀ ਹੁੰਦੀ ਆ।
ਹੈ।
ਜਾਂ ਟਰੈਕਟਰ ਨਵਾਂ ਗਾ। ਹਾਂ,
ਇੱਕ ਤਾਂ ਆਪ ਥੋੜਿਆ ਪਿਆ।
ਨੀਲੇ ਰੰਗ ਦਾ ਹੈਗਾ। ਆ ਆਹ ਪੰਨੇ ਪਾ ਚੱਕੀ ਇੱਥੋਂ ਬੈਲੀ ਨੇ ਘੋੜੀ ਐ।
ਹੀਰੋ ਤੋਂ ਦੇ ਗੋਲੀਆਂ ਖਾਣਾ ਯਾਰ।
ਹੂੰ ਉਹਨੇ ਕਰਤਾ ਕੰਮ।
ਉਹ ਸਹੀ ਕਿਹੜਾ ਮਿੱਤਰਾਂ ਨੂੰ ਬਈ।
ਆ ਗਿਆ ਬਈ।
ਹੁਣ ਪੁੱਠਾ ਮੋੜ ਦੇ, ਗਾਂ ਜਾਈ ਮਾੜਾ ਜਿਹਾ।
ਹੁਣ ਤਾਂ ਉੱਚੀ ਆ, ਹੁਣ ਨੀ ਲੱਗਦੀ ਨਾ। ਇੱਕ ਕੋਟ ਪਾ ਦੇ।
ਹੁਣ ਨਹੀਂ ਲੱਗਦਾ।
ਹਾਂ ਠੀਕ ਆ, ਟਾਂਕੇ ਚ ਲਾ ਤੇ ਗਿਆ।
ਹਾਂ, ਇਹ ਤਾਂ ਕਿਹੜਾ ਭੈਣ ਦੇ ਡੇਢ ਖੜੂ।
ਬਸ ਖੜਦਾ।
ਹੂੰ।